ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਕਿ ਜਿਹੜਾ ਦਸੰਬਰ ਮਹੀਨਾ ਆਉਂਦਾ, ਪੋਹ ਦਾ ਆਉਂਦਾ, ਇਹ ਸ਼ਹੀਦੀਆਂ ਦਾ ਦਿਹਾੜਾ ਆ। ਇਹਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਸਾਰਾ ਪਰਿਵਾਰ ਵਿਛੜ ਗਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਸ਼ਹੀਦੀਆਂ ਹੋਈਆਂ। ਇਹ ਜਿਹੜਾ ਆਪਣਾ ਸ਼ਹੀਦੀ ਪੁਰਬ ਹੁੰਦਾ ਆ, ਸਰਹੰਦ ਫਤਿਹਗੜ੍ਹ ਸਾਹਿਬ ਹੁੰਦਾ, ਉਸ ਦੇ ਲਈ ਜਿਹੜੀ ਸੰਗਤ ਜਾਂਦੀ ਆ ਸਾਡੇ ਇਲਾਕੇ ਤੋਂ ਮੌੜੀ ਪਹਿਰੇ ਦੇ ਲਾਗੇ ਕਰਿਆ, ਫਿਲੌਰ, ਫਗਵਾੜਾ ਤੇ ਹੋਰਾਂ ਆਲੇ ਦੁਆਲੇ ਦੇ ਪਿੰਡਾਂ ਵੱਲੋਂ ਜਿਹੜਾ ਉੱਥੇ ਦੁੱਧ ਦਾ ਲੰਗਰ ਲਗਾਇਆ ਜਾਂਦਾ ਜਾਂਦੀ ਹੋਈ ਸੰਗਤ ਦੇ ਲਈ, ਉਹ ਸਾਡੀਆਂ ਅੱਜ ਵਿਚਾਰਾਂ ਹੋਈਆਂ। ਜਿਹੜਾ ਸਾ- ਸਾਡਾ ਇੱਕ ਕਮੇਟੀ ਆ, ਉਸ ਲੰਗਰ ਨੂੰ ਚਲਾਉਂਦੀ ਆ, ਉਹਦੇ ਵਿੱਚ ਇਹ ਵਿਚਾਰ ਹੋਈ ਹੈ ਕਿ ਜਿਹੜਾ ਆਪਾਂ ਲੰਗਰ ਆ ਚੌਵੀ, ਪੱਚੀ ਤੇ ਛੱਬੀ ਤਰੀਕ ਨੂੰ ਨਿਰੰਤਰ ਇਹ ਦੁੱਧ ਦਾ ਲੰਗਰ ਤੇ ਭੁਜੀਏ ਬਦਾਨੇ ਦਾ ਲੰਗਰ ਚੱਲੇਗਾ। ਸੋ ਅਸੀਂ ਸਾਰੇ ਲੰਗਰਾਂ ਵਾਲਿਆਂ ਨੂੰ, ਜਿਹੜੇ ਸਾਡੇ ਨੂੰ ਵੀਡੀਓ ਨੂੰ ਦੇਖਦੇ ਆ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਤਨ ਮਨ ਧਨ ਦੇ ਨਾਲ ਇਹਦੇ ਵਿੱਚ ਸਹਿਯੋਗ ਪਾਓ, ਤਾਂ ਜੋ ਆਪਾਂ ਉਹਨਾਂ ਦੇ ਜਿਹੜੇ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਵੀ ਕੀਤੀਆਂ, ਆਪਾਂ ਉਹਨਾਂ ਨੂੰ ਯਾਦ ਕਰੀਏ ਤੇ ਅੱਗੇ ਤੋਂ ਲੋਕਾਂ ਦੇ ਵਿੱਚ ਇਹ ਚਣਕ ਪੈਦਾ ਹੋਵੇ ਕਿ ਅਸੀਂ ਜਿਹੜੇ ਸਾਡੇ ਪੁਰਖਿਆਂ ਨੇ ਇਸ ਜ਼ੁਲਮ ਨੂੰ ਇੱਥੇ ਰੋਕਣ ਦੇ ਲਈ ਕਿੱਦਾਂ ਸ਼ਹੀਦੀ ਦਿੱਤੀ।